ਹੈਲੋ, ਆ ਜਾਓ ਵੀਰੇ, ਜਲਦੀ ਜਲਦੀ ਲਾਈਵ 'ਚ ਜੁੜ ਜਾਓ। ਹੈਲੋ ਜੀ, ਹੈਲੋ। ਆ ਜਾਓ ਵੀਰੇ, ਜਲਦੀ ਜਲਦੀ ਲਾਈਵ ਤੇ ਜੁੜ ਜਾਓ। ਆਪਾਂ ਗੱਲਾਂ ਬਾਤਾਂ ਕਰਦੇ ਹਾਂ ਦੋ ਚਾਰ। ਅੱਜ ਖੇਤ ਆਏ ਹੋਏ ਹਾਂ ਆਪਾਂ, ਝੋਨਾ ਵੱਢਣ ਦੀ ਤਿਆਰੀ ਆ ਬਸ। ਦੇਖਦੇ ਹਾਂ ਕਦੋਂ ਵੱਢਦੇ ਹਾਂ, ਅੱਜ ਜਾਂ ਕੱਲ੍ਹ ਨੂੰ, ਜਦ ਵੀ ਮਸ਼ੀਨ ਮਿਲਦੀ ਆ। ਇਹ ਵਾਲਾ ਝੋਨਾ ਆਪਣਾ 126 ਆ, PR 126। ਇਹ ਲੱਗਿਆ ਹੋਇਆ ਤਕਰੀਬਨ 18-19 ਜੁਲਾਈ ਦਾ। ਜਿੰਨੇ ਵੀ ਵਿਊਅਰਸ ਆਪਣੇ ਨਾਲ ਜੁੜੇ ਨੇ, ਇੱਕ ਵਾਰ ਵੀਡੀਓ ਨੂੰ ਲਾਈਕ ਕਰ ਦਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਸੀਂ ਕਿੱਥੋਂ ਕਿੱਥੋਂ ਵੀਡੀਓ ਦੇਖ ਰਹੇ ਹੋ। ਆਪਣੇ ਗਵਾਂਢੀ ਨੇ ਵੀ ਜੀਰੀ ਵਰਤੀ ਕੱਲ੍ਹ, ਆਹ ਦੇਖੋ। ਆਲੇ ਦੁਆਲੇ ਖੂੰਜੇ 'ਚੋਂ ਆਪਾਂ ਨੇ ਵੀ ਡਾਲ ਵੜਤੇ। ਕਰਨਪ੍ਰੀਤ, ਹੈਲੋ ਹੈਲੋ ਜੀ। ਸੰਗਰੂਰ, ਕਰਨਪ੍ਰੀਤ, ਓਕੇ ਜੀ, ਓਕੇ। ਕਰਨਪ੍ਰੀਤ ਜਿਹੜੇ ਹੈਗੇ ਨੇ, ਇਹ ਆਪਣੇ ਰੈਗੂਲਰ ਵਿਊਅਰ ਨੇ। ਇਹ ਤਕਰੀਬਨ ਹਰ ਲਾਈਵ ਆਪਣਾ ਦੇਖਦੇ ਹੀ ਦੇਖਦੇ ਨੇ ਤੇ ਕਮੈਂਟ ਜ਼ਰੂਰ ਕਰਦੇ ਨੇ। ਧੰਨਵਾਦ ਇਹਨਾਂ ਦਾ। ਕਿੱਥੋਂ ਕਿੱਥੋਂ ਵੀਡੀਓ ਦੇਖ ਰਹੇ ਹੋ ਜੀ? ਬਾਕੀ ਜਿਹੜੇ ਵਿਊਅਰਸ ਨੇਗੇ, ਇੱਕ ਵਾਰ ਕਮੈਂਟ ਜ਼ਰੂਰ ਕਰ ਦਿਓ ਤੇ ਵੀਡੀਓ ਨੂੰ ਲਾਈਕ ਕਰ ਦਿਓ। ਤੁਹਾਨੂੰ ਇੱਕ ਚੀਜ਼ ਦਿਖਾਉਣਾ ਜੀ ਮੈਂ, ਤੇ ਫਿਰ ਮੈਨੂੰ ਆਪਣੀ ਆਪਣੀ ਰਾਏ ਜ਼ਰੂਰ ਦੱਸਿਓ ਵੀ ਉਹ ਕਿੰਨੀ ਸਹੀ ਆ, ਕਿੰਨੀ ਗਲਤ ਆ।
ਆਪਣਾ ਇਹ PR 126 ਝੋਨਾ ਜੀ, 17-18 ਜੁਲਾਈ ਦਾ ਲੱਗਿਆ ਹੋਇਆ। ਤੇ ਇਹ ਦੇਖੋ, ਬਿਲਕੁਲ ਹੁਣ ਤਾਂ ਪੱਕ ਚੱਲਿਆ। ਬਸ ਇਹਨੂੰ ਅੱਜ ਜਾਂ ਕੱਲ੍ਹ ਦੇ ਵਿੱਚ ਵਿੱਚ ਵੱਢਦੇ ਹਾਂ। ਕਮੈਂਟ ਜ਼ਰੂਰ ਕਰ ਦਿਓ ਵੀਰੇ, ਜਿੰਨੇ ਜਾਣੇ ਵੀਡੀਓ ਦੇਖ ਰਹੇ ਹੋ ਲਾਈਕ ਕਰ ਦਿਓ ਤੇ ਕਮੈਂਟ ਕਰਕੇ ਦੱਸਿਓ ਵੀ ਕਿੱਥੋਂ ਕਿੱਥੋਂ ਤੁਸੀਂ ਵੀਡੀਓ ਦੇਖ ਰਹੇ ਹੋ। ਆਹ ਦੇਖੋ ਵੀਰੇ, ਮੈਂ ਜੋ ਤੁਹਾਨੂੰ ਚੀਜ਼ ਦਿਖਾਉਣਾ ਚਾਹਣਾ, ਆਹ ਆਪਣੀ ਸਾਂਝੀ ਵੱਟ ਆ ਇਸ ਬੰਦੇ ਨਾਲ, ਤੇ ਇਹਨੇ ਵੱਟ ਦਾ ਹਾਲ ਦੇਖੋ। ਆਹ ਮਿੱਟੀ ਸਾਰੀ ਮੈਂ ਪਰਾਂ ਕਰਕੇ ਗਿਆ, ਸਾਰੀ ਆਪਣੀ ਜੀਰੀ 'ਚ ਸਿੱਟ ਸਿੱਟ ਬੁਰੇ ਹਾਲ ਕੀਤਾ ਪਿਆ ਇਹਨੇ। ਐਵੇਂ ਕਰਨਾ ਚਾਹੀਦਾ? ਆਹ ਦੇਖੋ, ਇਹ ਤੁਹਾਨੂੰ ਇੱਥੋਂ ਸਾਂਝੀ ਵੱਟ ਦਿਖਾਵਾਂ ਤਾਂ ਦੇਖੋ, ਇੱਥੇ ਤੱਕ ਹਲ ਫੇਰ ਤੇ ਇੰਨਾ ਕੁ ਛੱਡਤੀ ਬਸ। ਹਾਂ ਲੈ, ਆਪਣੇ ਖੱਤੇ 'ਚ ਸਾਰੀ ਮਿੱਟੀ ਆਪਣੇ ਖੱਤੇ 'ਚ ਪਲਟਾ ਪਲਟਾ ਸਿੱਟੀ ਪਈ ਆ। ਹਾਂ ਦੇਖੋ, ਸਾਂਝੀ ਵੱਟ ਦਾ ਹਾਲ ਦੇਖ ਲਓ ਜੀ। ਆਹ ਦੇਖੋ, ਦੇਖ ਲਓ ਜੀ। ਫੇਰ ਅਗਲਾ ਕਹਿੰਦਾ ਗਵਾਂਢੀਆਂ ਨਾਲ ਆਪਾਂ ਲੜਦੇ ਹਾਂ। ਦੇਖ ਲਓ ਜੀ, ਹਾਲ ਦੇਖ ਲਓ। ਇਹ ਸਹੀ ਆ ਜਾਂ ਕਿਵੇਂ ਆ? ਆਹ ਦੇਖੋ ਲੈ, ਆਹ ਦੇਖੋ, ਆਹ ਵੱਟ ਖੜੀ ਆ, ਮਿੱਟੀ ਅੰਦਰ ਕੀ ਹਾਲ ਕੀਤਾ ਇਹਨੇ। ਅਲਟਾਵੇਂ ਫੇਰਨੇ ਜੀ ਇੱਥੇ, ਅਲਟਾਵੇਂ ਫੇਰਨ ਲੱਗੇ ਨੇ ਨਾ, ਮਿੱਟੀ ਇੱਧਰ ਸਾਰੀ ਅਲਟਾ ਤੀ। ਆਹ ਦੇਖੋ, ਆਹ ਇੱਥੇ ਸਾਂਝੀ ਵੱਟ ਦੇਖੋ, ਲੈ ਇੱਥੇ ਤੱਕ ਪਾਇਆ ਪਿਆ, ਇੰਨੀ ਕੁ ਵੱਟ। ਫਿਰ ਅਗਲੇ ਕਹਿੰਦੇ ਨੇ ਜੀ ਤੁਸੀਂ ਤਾਂ ਲੜਦੇ ਹੀ ਰਹਿੰਦੇ ਹੋ। ਵੀਰੇ ਹੁਣ ਦੇਖੋ ਇਹਦੇ 'ਚ ਕਿਹਦਾ ਕਸੂਰ ਆ ਹਨਾ, ਕਿੰਨੇ ਕੁ ਇਹ ਚੌੜਾ ਹੋ ਜਾਊਗਾ ਤੇ ਆਪਣਾ ਕੀ ਕਿੰਨਾ ਕੁ ਘਟ ਜੂ। ਬੰਦੇ ਨੂੰ ਆਪਦੇ ਹੱਕ 'ਚ ਰਹਿਣਾ ਚਾਹੀਦਾ। ਲੋਕਾਂ ਦਾ ਹਾਲ ਦੇਖ ਲਓ ਜੀ, ਲਓ।
ਜਿੰਨੇ ਜਾਣੇ ਵੀਰੇ ਵੀਡੀਓ ਦੇ ਨਾਲ ਜੁੜੇ ਹੋ, ਵੀਡੀਓ ਨੂੰ ਲਾਈਕ ਕਰ ਦਿਓ ਤੇ ਇੱਕ ਵਾਰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿੱਥੋਂ ਕਿੱਥੋਂ ਵੀਡੀਓ 'ਚ ਜੁੜੇ ਹੋਏ ਹੋ, ਕਿਹੜੇ ਕਿਹੜੇ ਏਰੀਏ ਦੇ ਵਿੱਚੋਂ ਤੁਸੀਂ ਵੀਡੀਓ ਦੇਖ ਰਹੇ ਹੋ ਤੇ ਤੁਸੀਂ ਨੇ ਝੋਨਾ ਵੱਢ ਲਿਆ ਜਾਂ ਨਹੀਂ। ਜੇ ਝੋਨਾ ਵੱਢ ਲਿਆ ਤਾਂ ਤੁਹਾਡੇ ਕੀ ਝਾੜ ਰਿਹਾ ਇਸ ਵਾਰ, ਜ਼ਰੂਰ ਦੱਸਿਓ। ਕਮੈਂਟ ਨਾਲ ਪਤਾ ਲੱਗ ਜਾਂਦਾ ਵੀ ਤੁਸੀਂ ਕਿੱਥੋਂ ਵੀਡੀਓ ਦੇਖ ਰਹੇ ਹੋ ਤੇ ਤੁਹਾਡੇ ਏਰੀਏ ਦਾ ਕੀ ਝਾੜ ਵਗੈਰਾ ਰਿਹਾ। ਹਾਂ, ਆਪਾਂ ਵੀ ਡਾਲ ਵਗੈਰਾ ਵੱਢਤੇ ਖੰਭੇ ਦੇ ਕੋਲੋਂ, ਬਸ ਦੇਖਦੇ ਹਾਂ ਕਦੋਂ ਵੱਢਦੇ ਹਾਂ, ਦੇਖਦੇ ਹਾਂ। ਅੱਜ ਜੇ ਛੁੱਟੀ ਆ ਵੈਸੇ, ਜੇ ਅੱਜ ਮਸ਼ੀਨ ਮਿਲ ਜਾਵੇ ਤਾਂ ਵਧੀਆ ਗੱਲ ਆ। ਤੇ ਤੁਹਾਨੂੰ ਆਪਣੀ ਮੂਲੀ ਦਿਖਾਉਣਾ, ਮੂਲੀ ਵਧੀਆ ਗਰੋਥ ਕਰ ਗਈ, ਪਰ ਲੱਗ ਥੋੜ੍ਹੀ ਜਿਹੀ ਸੰਘਣੀ ਗਈ। ਚਲੋ ਕੋਈ ਗੱਲ ਨਹੀਂ, ਮੂਲੀ ਦੀ ਗਰੋਥ ਬਹੁਤ ਵਧੀਆ ਹੋਈ ਹੋਈ ਆ। ਦੇਖੋ ਪੱਤਿਆਂ ਦੀ ਗਰੋਥ, ਗ੍ਰੀਨਰੀ ਕਿੰਨੀ ਵਧੀਆ ਲੱਗਦੀ ਆ ਮੋਟਰ ਤੇ। ਥੋੜ੍ਹੀ ਜਿਹੀ ਲੱਗੀ, ਥੋੜ੍ਹੀ ਜਿਹੀ ਸੰਘਣੀ ਹੋਈ ਆ। ਆਹ ਦੇਖੋ ਇੰਨੀ ਇੰਨੀ ਹੋ ਗਈ ਇਹ, ਵਧੀਆ ਗਰੋ ਕਰ ਗਈ ਆਪਣੀ ਮੂਲੀ। ਸਿਆਣਾ ਕਿਸਾਨ ਵੀਰੇ ਉਹੀ ਆ ਜਿਹੜਾ ਸਿਆਣਪ ਦੇ ਨਾਲ ਫਸਲਵਾੜੀ ਬੀਜੇ, ਗਵਾਂਢੀ ਨੂੰ ਪਰੇਸ਼ਾਨ ਨਾ ਕਰੇ ਤੇ ਗਵਾਂਢੀ ਦਾ ਕੋਈ ਨੁਕਸਾਨ ਨਾ ਕਰੇ, ਹੈ ਨਾ। ਨਹੀਂ ਅੱਜ ਕੱਲ੍ਹ ਕੀ ਆਪਾਂ ਦੇਖਦੇ ਹੀ ਹਾਂ ਵੀ ਜਿਹਦਾ ਕਿਸੇ ਦਾ ਖੱਤਾ ਨੀਵਾਂ ਉੱਚੇ ਵਾਲਾ, ਉਹਦਾ ਜਦੋਂ ਫਸਲ ਵੱਢਣ ਵਾਲੀ ਹੁੰਦੀ ਆ, ਪੱਕੀ ਹੁੰਦੀ ਆ, ਪਾਣੀ ਨਾਲ ਡੱਕ ਕੇ ਫਸਲ ਖਰਾਬ ਕਰ ਦਿੰਦਾ। ਇਹ ਚੀਜ਼ਾਂ ਗਲਤ ਨੇ, ਇਹ ਚੀਜ਼ਾਂ ਨੂੰ ਤਿਆਗਣਾ ਚਾਹੀਦਾ ਆਪਾਂ ਨੂੰ। ਤੇ ਗ੍ਰੀਨਰੀ ਦੇਖੋ ਵੀਰੇ, ਕਿੰਨਾ ਰੂਹ ਖੁਸ਼ ਹੁੰਦੀ ਹੈ ਗ੍ਰੀਨਰੀ ਦੇਖ ਕੇ। ਤੇ ਥੋੜ੍ਹਾ ਜਿਹਾ ਉਜਾੜਾ ਵੀ ਹੈਗਾ ਤੇ ਬੱਕਰੀਆਂ ਵਾਲਿਆਂ ਦੇਖੋ ਡਾਹਣੀਆਂ ਵਗੈਰਾ ਵੱਢਤੀਆਂ, ਬੁਰੇ ਹਾਲ ਕਰਤੇ। ਇੱਧਰ ਤਾਂ ਆਪਣਾ ਤੂਤ ਖੜਾ, ਤੂਤ ਵੀ ਛਾਂਗਤਾ। ਇੱਧਰ ਆ ਡਾਹਣੀਆਂ ਹੋਈ ਵੀ ਵੱਢੀਆਂ ਪਈਆਂ ਨੇ ਉਜਾੜੇ ਕਰਕੇ ਆ। ਮੈਨੂੰ ਇਹਦਾ ਵੀ ਡਰ ਆ ਵੀ ਆਪਣੀ ਮੂਲੀ ਵੀ ਉਜਾੜੇ 'ਚ ਆਊਗੀ। ਚਲੋ ਕੋਈ ਗੱਲ ਨਹੀਂ, ਖਾਣ ਵਾਲੀ ਚੀਜ਼ ਆਪਣੀ ਨਹੀਂ, ਕਿਸੇ ਹੋਰ ਦੇ ਮੂੰਹ 'ਚ ਤਾਂ ਪਊਗੀ। ਖਾਣ ਵਾਲੀ ਚੀਜ਼ ਦਾ ਤਾਂ ਚਲੋ ਕੋਈ ਗੱਲ ਨਹੀਂ, ਬਟ ਅਗਲਾ ਜੇ ਪੱਟੇ ਦਾ ਢੰਗ ਸਿਰ ਨਾਲ ਪੱਟੇ, ਕਿਤੇ ਇਹ ਨਾ ਹੋਵੇ ਦੋ ਪੱਟੇ ਚਾਰ ਖਰਾਬ ਕਰਦੇ, ਉਹ ਗੱਲ ਵਧੀਆ ਨਹੀਂ ਹੁੰਦੀ। ਤੇ ਹੋਰ ਵੀਰੇ, ਹਵਾ ਚਲੀ ਜਾ ਰਹੀ ਅੱਜ, 27 ਤਰੀਕ ਦਾ ਮੀਂਹ ਵੀ ਦੱਸਿਆ ਹੋਇਆ, ਰੱਬ ਸੁੱਖ ਰੱਖੇ। ਹੁਣ ਮੀਂਹ ਅਜੇ ਨਾ ਪਾਵੇ 2-4 ਦਿਨ, ਸਾਰੇ ਜ਼ਿਮੀਂਦਾਰ ਆਪਣੀ ਫਸਲ ਸਾਂਭ ਲੈਣ, ਸਾਂਭਣੀ ਜ਼ਰੂਰੀ ਆ। ਚਲੋ ਬੀਜਣ ਵਾਲੇ ਤਾਂ 2-4 ਦਿਨ ਲੇਟ ਬੀਜੀ ਜਾਊ, ਕੋਈ ਗੱਲ ਨਹੀਂ।
6 ਮਹੀਨੇ ਦੀ ਆਪਣੀ ਕਹਿੰਦੇ ਹੁੰਦੇ ਨੇ ਮਿਹਨਤ ਆ, ਉਹ ਆਪਣੇ ਹੱਥ ਲੱਗ ਜੇ ਤਾਂ ਚੰਗੀ ਗੱਲ ਆ। ਐਤਕੀ ਤਾਂ ਝਾੜ ਵੈਸੇ ਹੀ ਘੱਟ ਨੇ। ਦੂਜਾ ਸਰਕਾਰਾਂ ਦੇ ਜਿਹੜੇ ਮਾਪਦੰਡ ਨੇ, ਪੈਮਾਨੇ ਨੇ, ਮੋਇਸਚਰ ਜੇ 17 ਵੀ ਆਉਂਦਾ ਤਾਂ ਵੀ ਇਹਨਾਂ ਦੇ ਮੋਇਸਚਰ ਚੈੱਕ ਕਰਨ ਵਾਲੀਆਂ ਮਸ਼ੀਨਾਂ 19 19 20 20 ਦੱਸੀ ਜਾਂਦੀਆਂ ਨੇ। ਪਤਾ ਨਹੀਂ ਇਹ ਫਾਲਟ ਨੇ ਜਾਂ ਪਤਾ ਨਹੀਂ ਕੀ ਸੈਟਿੰਗ ਕੀਤੀ ਹੋਈ ਇਹਨਾਂ ਨੇ। ਹੁਣ ਜਿਹੜੀ ਆਪਣੀ ਆਹ 26 ਜੀਰੀ ਹੈ, ਇਹ 17 18 ਜੁਲਾਈ ਦੀ ਲੱਗੀ ਹੋਈ। ਦੇਖ ਲਓ ਤੁਸੀਂ, 17 ਅਕਤੂਬਰ ਨੂੰ, ਅਗਸਤ, ਸਤੰਬਰ, 90 ਦਿਨ ਹੋ ਗਏ ਇਹਦੇ। ਅੱਜ ਹੋ ਗਈ 26, ਯਾਨੀ ਤਕਰੀਬਨ 100 ਦਿਨ ਹੋ ਗਿਆ, 100 102 ਦਿਨ, ਕਿਉਂਕਿ 31 ਦੇ ਮਹੀਨੇ ਵੀ ਦੀ, 31 ਜੁਲਾਈ, 31 ਅਗਸਤ। ਤੇ ਪਰ ਹੁਣ ਵੀ ਜੇ ਇਹਦਾ ਮੋਇਸਚਰ ਚੈੱਕ ਕਰਾਈਏ ਤਾਂ ਇਹ 22 23 ਤੋਂ ਘੱਟ ਨਹੀਂ ਆਉਣਾ। ਪਤਾ ਨਹੀਂ ਮਸ਼ੀਨਾਂ ਕਿਹੋ ਜਿਹੀਆਂ ਸੈੱਟ ਨੇ। ਹਾਲਾਂਕਿ ਯੂਨੀਵਰਸਿਟੀ ਕਹਿੰਦੀ ਆ ਵੀ ਜਿਹੜਾ 126 ਬੀ ਆ, ਇਹ ਪਨੀਰੀ ਪੱਟ ਕੇ ਲਾਉਣ ਤੋਂ ਇਕੱਲੇ 90 ਦਿਨਾਂ ਦੇ ਵਿੱਚ, 90 ਜਾਂ 92 92 93 ਦਿਨਾਂ 'ਚ ਆ ਜਾਂਦਾ। ਆ ਜਾਓ ਵੀਰੇ, ਜਲਦੀ ਜਲਦੀ ਲਾਈਵ 'ਚ ਜੁੜ ਜਾਓ, ਦੋ ਚਾਰ ਗੱਲਾਂ ਬਾਤਾਂ ਕਰੀਏ। ਕਮੈਂਟ ਕਰਕੇ ਜ਼ਰੂਰ ਦੱਸਿਓ ਤੁਸੀਂ ਕਿੱਥੋਂ ਕਿੱਥੋਂ ਵੀਡੀਓ ਦੇਖ ਰਹੇ ਹੋ। ਜਿਹੜੇ ਨਵੇਂ ਵਿਊਅਰਸ ਆਏ ਨੇ, ਉਹ ਇੱਕ ਵਾਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਪਿਛਲੇ ਇੱਕ ਹਫ਼ਤੇ ਤੋਂ ਕੁਝ ਜ਼ਿਆਦਾ ਆਪਣੇ ਵਿਊਜ਼ ਨਹੀਂ ਆ ਰਹੇ ਤੇ ਨਾ ਹੀ ਸਬਸਕ੍ਰਿਪਸ਼ਨ ਵਧੀਆ। ਸੋ ਮਿਹਨਤ ਦੇ ਨਾਲ ਵੀਡੀਓ ਅਪਲੋਡ ਕਰੀਦੀ ਆ। ਸੋ ਪਲੀਜ਼ ਵੀਰੇ, ਵੀਡੀਓ ਨੂੰ ਲਾਈਕ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਸਬਸਕ੍ਰਾਈਬ ਕਰਨ ਦੇ ਕੋਈ ਪੈਸੇ ਨਹੀਂ ਹੈਗੇ। ਚਲੋ ਵੀਰੇ, ਠੀਕ ਆ, ਫਿਰ ਆਪਾਂ ਲਾਈਵ ਕਰਦੇ ਹਾਂ ਬੰਦ ਤੇ ਚੱਲਦੇ ਹਾਂ ਘਰ ਨੂੰ। ਆਪਣਾ ਖੇਤ ਦਾ ਅੱਜ ਦਾ ਕੰਮ ਮੁੱਕ ਗਿਆ ਤੇ ਫੇਰ ਮਿਲਦੇ ਹਾਂ। ਓਕੇ ਜੀ, ਧੰਨਵਾਦ।